ਸਤਿ ਸ਼੍ਰੀ ਅਕਾਲ ਜੀ, ਇਹ ਹੈ ਆਪਣਾ ਅੱਜ ਦਾ ਵਲੌਗ। ਤੇ ਅੱਜ ਆਪਾਂ ਜਾਣਾ ਸੀਗਾ ਗੁਰਦੁਆਰਾ ਸ਼੍ਰੀ ਨਾਨਕ ਝੀਰਾ ਸਾਹਿਬ। ਸਵੇਰੇ ਉੱਠ ਕੇ ਇਸ਼ਨਾਨ ਕਰਕੇ ਸਾਰੇ ਦਸਤਾਰਾਂ ਸਜਾਉਣ ਲੱਗ ਗਏ ਸੀ ਤੇ ਉਦੋਂ ਨੂੰ ਆਪਣੀ ਗੱਡੀ ਵੀ ਆ ਗਈ ਜੀ ਤੇ ਆਪਾਂ ਅੱਜ ਜਾਣਾ ਸੀਗਾ। ਟਾਈਮ ਹੋਇਆ ਸਵੇਰੇ 7:30 ਦਾ ਤੇ ਆਪਾਂ ਇੱਥੋਂ ਤੁਰ ਪਏ ਸੀਗੇ। ਜਾਂਦੇ ਹੋਏ ਬਾਈ ਹੁਣਾਂ ਨੇ ਗੱਡੀ ਪੰਪ ਤੇ ਲਾ ਲਈ ਕਿਉਂਕਿ ਗੈਸ ਪਵਾਉਣੀ ਸੀ ਗੱਡੀ 'ਚ, ਤੇ ਪਵਾ ਕੇ ਗੱਡੀ 'ਚ ਗੈਸ ਆਪਾਂ ਉੱਥੋਂ ਫੇਰ ਤੁਰ ਪਏ ਸੀ ਅੱਗੇ ਵੱਲ ਨੂੰ। ਤੇ ਰਾਹ 'ਚ ਫਿਰ ਲੱਗਿਆ ਸੀ ਭੁੱਖ, ਇਸ ਤੋਂ ਬਾਅਦ ਉੱਥੇ ਫਰੂਟ ਫਰਾਟ ਲੈਣ ਖੜ੍ਹ ਗਏ। ਫਰੂਟ ਖਾ ਕੇ ਆਪਾਂ ਫੇਰ ਤੁਰ ਪਏ ਸੀ ਅੱਗੇ ਵੱਲ ਨੂੰ। ਤੇ ਅੱਗੇ ਜਾ ਕੇ ਬਾਈ ਨੇ ਫੇਰ ਗੱਡੀ ਪੰਪ ਤੇ ਲਾ ਲਈ ਸੀ, ਬਾਈ ਕਹਿੰਦਾ ਗੈਸ ਪਵਾਉਣੀ ਆ। ਤੇ ਆਪਣੇ ਪੰਜਾਬ ਨਾਲੋਂ ਇੱਥੇ ਪੈਟਰੋਲ ਤੇ ਡੀਜ਼ਲ ਤੇ ਗੈਸ ਤਿੰਨਾਂ ਦਾ ਹੀ ਫਰਕ ਆਗਾ। ਮਹਾਰਾਸ਼ਟਰ 'ਚ ਡੀਜ਼ਲ ਦਾ ਰੇਟ ਹੈਗਾ 97-98 ਰੁਪਏ ਤੇ ਪੈਟਰੋਲ ਦਾ ਹੈਗਾ 108 ਰੁਪਏ। ਕਰਨਾਟਕਾ 'ਚ ਜਾ ਕੇ ਤਾਂ ਇਸ ਤੋਂ 2-3 ਰੁਪਏ ਘੱਟ ਜਾਂਦਾ ਰੇਟ। ਤੇ ਆਪਾਂ ਪਹੁੰਚ ਗਏ ਸੀ ਗੁਰੂ ਘਰ। ਆਪਾਂ ਨੂੰ ਇੱਥੇ ਆਉਣ ਦੇ 3.5 ਘੰਟੇ ਲੱਗ ਗਏ। ਆਪਾਂ 7:30 ਵਜੇ ਤੁਰੇ ਸੀ ਤੇ 11 ਕੁ ਵਜੇ ਪਹੁੰਚ ਗਏ ਸੀ। ਉੱਥੇ ਜਾ ਕੇ ਆਪਾਂ ਸਭ ਤੋਂ ਪਹਿਲਾਂ ਲੰਗਰ ਛਕਿਆ ਤੇ ਇਸ ਤੋਂ ਬਾਅਦ ਆਪਾਂ ਆ ਗਏ ਸਰੋਵਰ ਤੇ। ਤੇ ਫੇਰ ਆ ਕੇ ਆਪਾਂ ਦਰਬਾਰ ਸਾਹਿਬ 'ਚ ਮੱਥਾ ਟੇਕਿਆ ਤੇ ਇਸ ਤੋਂ ਬਾਅਦ ਆ ਗਏ ਸੀ ਆਪਾਂ ਅੰਮ੍ਰਿਤ ਕੁੰਡ ਵੱਲ ਤੇ ਉੱਥੇ ਆ ਕੇ ਜਲ ਛਕਿਆ ਤੇ ਨਾਲੇ ਆਪਾਂ ਘਰ ਲਿਜਾਣ ਵਾਸਤੇ ਵੀ ਜਲ ਲੈ ਲਿਆ ਸੀ। ਇਸ ਤੋਂ ਬਾਅਦ ਆਪਾਂ ਅਗਲੇ ਗੁਰੂ ਘਰ ਜਾਣਾ ਸੀ ਦਰਸ਼ਨ ਕਰਨ ਲਈ ਤੇ ਆਪਾਂ ਆ ਗਏ ਸੀ ਗੱਡੀ ਕੋਲੇ ਤੇ ਥੋੜੇ ਟਾਈਮ 'ਚ ਆਪਾਂ ਗੁਰੂ ਘਰ ਪਹੁੰਚ ਗਏ ਸੀ, ਜੋ ਕਿ ਪੰਜਵੇਂ ਪਿਆਰੇ ਦੇ ਨਾਮ ਤੇ ਬਣੇ ਹੋਏ ਨੇ, ਭਾਈ ਸਾਹਿਬ ਜੀ ਦੇ ਨਾਮ ਤੇ। ਤੇ ਫਿਰ ਉੱਥੋਂ ਦਰਸ਼ਨ ਕਰਨ ਤੋਂ ਬਾਅਦ ਆਪਾਂ ਤੁਰ ਪਏ ਸੀਗੇ ਅਗਲੇ ਗੁਰੂ ਘਰ ਵੱਲ ਨੂੰ। ਤੇ ਥੋੜੇ ਟਾਈਮ 'ਚ ਆਪਾਂ ਮਾਤਾ ਭਾਗ ਕੌਰ ਜੀ ਗੁਰੂ ਘਰ ਦੇ ਕੋਲ ਪਹੁੰਚ ਗਏ ਸੀ, ਜੋ ਕਿ ਪਿੰਡ ਜੰਡਵਾੜਾ ਵਿੱਚ ਸਥਿਤ ਹੈ। ਤੇ ਫਿਰ ਆ ਕੇ ਉੱਥੇ ਆਪਾਂ ਦਰਸ਼ਨ ਕੀਤੇ। ਦਰਸ਼ਨ ਕਰਨ ਤੋਂ ਬਾਅਦ ਆਪਾਂ ਤੁਰ ਪਏ ਸੀਗੇ। ਆਪਾਂ ਫਿਰ ਪਹੁੰਚ ਗਏ ਸੀ ਗੁਰਦੁਆਰਾ ਜੋਰਾਵਰ ਸਿੰਘ ਜੀ ਵਿੱਚ। ਉਹ ਤੋਂ ਪਹਿਲਾਂ ਕੀਤੇ ਦਰਸ਼ਨ ਤੇ ਇਸ ਤੋਂ ਬਾਅਦ ਬਾਹਰ ਖਰਗੋਸ਼ ਤੇ ਬੱਤਖਾਂ, ਹੋਰ ਚਿੜੀਆਂ ਵਗੈਰਾ ਵੀ ਰੱਖੇ ਹੋਏ ਸੀਗੇ, ਉਹ ਦੇਖਣ ਆ ਗਏ। ਸਭ ਤੋਂ ਪਹਿਲਾਂ ਦੇਖੇ ਖਰਗੋਸ਼ ਤੇ ਇਸ ਤੋਂ ਬਾਅਦ ਆਪਾਂ ਬੱਤਖਾਂ ਵੱਲ ਆ ਗਏ ਸੀਗੇ। ਬੱਤਖਾਂ ਦੇਖ ਕੇ ਆਪਾਂ ਉੱਪਰ ਚੱਲ ਗਏ ਸੀ, ਜਿੱਥੇ ਕਿ ਜਹਾਜ਼ ਬਣਿਆ ਹੋਇਆ ਹੈ। ਪੂਰੇ ਆਪਣੇ ਚਾਚਾ ਜੀ ਵਰਗੇ ਬੈਠੇ ਸੀਗੇ ਬਾਰੀ ਵਿੱਚੋਂ ਮੂੰਹ ਕੱਢੀ। ਆਇਓ ਤੁਹਾਨੂੰ ਅੰਦਰੋਂ ਵੀ ਦਿਖਾ ਦਿੰਨੇ ਆਂਗੇ। ਤੇ ਫੇਰ ਆਪਾਂ ਨੀਚੇ ਆ ਗਏ ਚਿੜੀਆਂ ਦੇਖਣ ਤੇ ਉੱਥੇ ਗੁਰੂਆਂ ਦੀਆਂ ਤਸਵੀਰਾਂ ਬਣੀਆਂ ਹੋਈਆਂ ਸੀ, ਤੁਹਾਨੂੰ ਵੀ ਸਾਰੀਆਂ ਦਿਖਾਉਣੇ ਆਂਗੇ। ਤੇ ਦੂਸਰੀ ਸਾਈਡ ਕੁਛ ਕੁ ਮੂਰਤੀਆਂ ਬਣੀਆਂ ਹੋਈਆਂ ਸੀਗੀਆਂ, ਜੋ ਕਿ ਬਹੁਤ ਸੋਹਣੀਆਂ ਲੱਗ ਰਹੀਆਂ ਸੀ ਤੇ ਤੁਹਾਨੂੰ ਵੀ ਨਾਲ ਨਾਲ ਦਿਖਾਵਾਂਗੇ ਸਾਰੀਆਂ।
ਤੇ ਹੁਣ ਆਪਾਂ ਸਾਰੇ ਕਿਤੇ ਦਰਸ਼ਨ ਕਰ ਲਏ ਸੀ ਤੇ ਹੁਣ ਆਪਾਂ ਵਾਪਸ ਆਪਣੀ ਸਰਾਂ ਵੱਲ ਜਾਣਾ ਸੀ। ਤੇ ਫਿਰ ਆਪਾਂ ਨੂੰ ਭੁੱਖ ਭੁੱਖ ਵੀ ਲੱਗੀ ਪਈ ਸੀ। ਆਪਾਂ ਕਿਹਾ ਚਲੋ ਜਾਂਦੇ ਜਾਂਦੇ ਆਪਾਂ ਨਾਲ ਕੁਝ ਖਾਣ ਨੂੰ ਵੀ ਲਈ ਜਾਂਦੇ ਆਂਗੇ। ਤੇ ਫਿਰ ਆ ਕੇ ਦੁਕਾਨ ਤੇ ਆਪਾਂ ਤਿੰਨ ਚਾਰ ਬੋਤਲਾਂ ਕੋਕ ਕੋਕ ਦੀਆਂ ਲੈ ਕੇ ਤੇ ਨਾਲ ਭੁਜੀਆ ਵਗੈਰਾ ਲੈ ਕੇ ਤੁਰ ਪਏ ਸੀਗੇ ਆਪਣੇ ਸਰਾਂ ਵੱਲ ਨੂੰ। ਇੱਕ ਦੋ ਦਾ ਘਟ ਜਾਂਦੀ ਹੈ, ਫਿਰ ਆਪਾਂ ਨੂੰ ਦੁਬਾਰੇ ਗੇੜਾ ਲਾਉਣਾ ਪੈਂਦਾ, ਆਪਾਂ ਪਹਿਲਾਂ ਹੀ ਵੱਧ ਲੈ ਗਏ ਸੀ। ਤੇ ਖਾ ਪੀ ਕੇ ਫਿਰ ਆਪਾਂ ਆ ਗਏ ਸੀ ਬਾਹਰ ਬਾਜ਼ਾਰ ਕੰਨੀ। ਫਿਰ ਆ ਕੇ ਕੋਨ ਖਾਣ ਲੱਗੇ, ਕੋਨ ਕੂਨ ਖਾ ਕੇ ਆਪਾਂ ਵਾਪਸ ਸਰਾਂ 'ਚ ਚੱਲ ਗਏ ਸੀ। ਇਸ ਦੇ ਨਾਲ ਕਰਦੇ ਹਾਂ ਵਲੌਗ the and, ਮਿਲਦੇ ਆਪਾਂ ਕੱਲ ਆਪਣੇ ਅਗਲੇ ਵਲੌਗ 'ਚ।